ਬਜਰੰਗ ਦਲ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਮੰਗਲਵਾਰ ਦੁਪਹਿਰ ਬਾਅਦ ਡਿਪਟੀ ਕਮਿਸ਼ਨਰ ਦਫ਼ਤਰ Fazilka ਦੇ ਗੇਟ ਦੇ ਬਾਹਰ ਧਰਨਾ ਦਿੱਤਾ ਗਿਆ। ਇਸ ਮੌਕੇ ਆਗੂਆਂ ਨੇ ਕਿਹਾ ਕਿ ਪੁਲਿਸ ਵੱਲੋਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਉਧਰ ਮੌਕੇ ਤੇ ਪਹੁੰਚੇ ਡੀਐਸਪੀ Fazilka ਨੇ ਮਾਮਲੇ ਦੀ ਜਾਂਚ ਕਰਵਾ ਕੇ ਬਣਦੀ ਕਾਰਵਾਈ ਕਰਨ ਦੀ ਗੱਲ ਕਹੀ।
ਇਹ ਧਰਨਾ ਜੀ ਗਊ ਮਾਤਾ ਤੇ ਹੋ ਰਹੇ ਅਤਿਆਚਾਰ ਤੇ ਗੋ ਤਸਕਰੀ ਨੂੰ ਲੈ ਕੇ ਕੀਤਾ ਜਾ ਰਿਹਾ ਹੈ। ਆਏ ਦਿਨ ਜਿਹੜੀ ਹੈ ਜ਼ਿਲ੍ਹੇ ਦੇ ਵਿੱਚ, ਤੁਹਾਡੀ ਨਜ਼ਰ 'ਚ ਵੀ, ਮੀਡੀਆ ਨੂੰ ਵੀ ਪਤਾ ਹੀ ਹੈ ਇਸ ਗੱਲ ਦਾ ਕਿ ਅਸੀਂ ਹਰ ਤੀਜੇ ਚੌਥੇ ਦਿਨ ਜੋ ਹੈ ਟਰੱਕ ਫੜ ਰਹੇ ਹਾਂ ਇਸ ਏਰੀਏ 'ਚੋਂ, ਕਦੇ ਕਿਤੇ, ਕਦੇ ਕਿਤੋਂ, ਕਦੇ ਕਿਤੋਂ, ਪੂਰੇ ਜ਼ਿਲ੍ਹੇ ਦੇ ਵਿੱਚ ਥਾਂ ਥਾਂ ਤੋਂ ਅਸੀਂ ਟਰੱਕ ਫੜਦੇ ਹਾਂ। ਉਹ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਹਮੇਸ਼ਾ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜਿਹੜਾ ਹੈ ਕੰਮ ਕਰਕੇ ਪੁਲਿਸ ਨੂੰ ਸਹਿਯੋਗ ਕੀਤਾ ਜਾਂਦਾ ਹੈ ਤੇ ਉਹ ਅਸੀਂ ਪੁਲਿਸ ਨੂੰ ਦਿੰਦੇ ਹਾਂ, ਲੇਕਿਨ ਕੋਈ ਵੀ ਗਾਂਹ ਉਹਦੇ ਉੱਤੇ ਸਾਨੂੰ ਕਿਤੇ ਵੀ ਠੋਸ ਤੇ ਸੰਤੋਸ਼ਜਨਕ ਕਾਰਵਾਈ ਹੁੰਦੀ ਨਹੀਂ ਦਿਖਦੀ ਹੈ। ਪਿਛਲੇ ਦਿਨੀ ਪੱਚੀ ਤਾਰੀਖ ਨੂੰ ਅਸੀਂ ਇੱਕ ਪਿਕਅਪ ਫੜੀ, ਜਿਹੜੇ ਕਿ ਨਾਮੀ ਗਿਨਾਮੀ ਗੋ ਤਸਕਰਾਂ ਦੀ ਪਿਕਅਪ ਹੈ, ਜਿਹੜੀ ਬੇਗਾਂ ਵਾਲੀ ਪਿੰਡ 'ਚ ਭਰੀ ਗਈ ਸੀ। ਉਹ ਪਿਕਅਪ ਅਸੀਂ ਫੜ ਕੇ ਜਿਹੜਾ ਇੱਕ ਸੌ ਬਾਰਾਂ, ਜਿਹਨੂੰ ਆਪਾਂ ਮੰਨਦੇ ਹਾਂ ਕਿ ਇਹ ਨੰਬਰ ਜਿਹੜਾ ਹੈ ਇਹ ਆਪਣਾ ਇੱਕ ਅਹ, ਵਿਸ਼ਵਸਨੀय ਨੰਬਰ ਹੈ ਤੇ ਇਹਦੇ ਉੱਤੇ ਕਾਲ ਕਰਾਂਗੇ ਤੇ ਕਾਰਵਾਈ ਹੋਊਗੀ, ਤੇ ਉਹ ਕਾਨੂੰਨ ਦਾ ਜਿਹੜਾ ਜਾਰੀ ਕੀਤਾ ਹੋਇਆ ਪੁਲਿਸ ਦੇ ਦੁਆਰਾ ਨੰਬਰ ਹੈ, ਹੈਲਪਲਾਈਨ ਨੰਬਰ ਹੈ, ਉਹਦੇ ਉੱਤੇ ਕਾਲ ਕਰਕੇ ਅਸੀਂ ਜਿਹੜਾ ਹੈ ਪੁਲਿਸ ਬੁਲਾਈ ਤੇ ਅਸੀਂ ਤਿੰਨ ਬੰਦੇ ਫੜੇ ਹੋਏ ਸੀ। ਲੇਕਿਨ ਲੋ- ਜਿਹੜੇ ਲੋਕ ਗੋ ਤਸਕਰਾਂ ਦੀ ਸਹਾਇਤਾ ਕਰਨ ਲਈ ਪਿੰਡ ਚੋਂ ਵੀ ਲੋਕ ਆ ਗਏ, ਬੇਗਾਂ ਵਾਲੀ ਚੋਂ ਵੀ ਅਹ, ਤੇ ਉਹ ਆਪਣੇ ਬਣ ਵਾਲੇ ਚੋਂ ਵੀ ਕੁਝ ਲੋਕ ਆ ਕੇ ਜਿਹੜੇ ਉਹਨਾਂ ਦੀ ਸਹਾਇਤਾ ਲਈ ਖੜ ਗਏ ਤੇ ਇੱਕ ਬੰਦਾ ਉਹਨਾਂ ਨੇ ਉੱਥੋਂ ਭਜਾ ਦਿੱਤਾ, ਲੇਕਿਨ ਦੋ ਬੰਦੇ ਅਸੀਂ ਪੁਲਿਸ ਨੂੰ ਸਪੁਰਦ ਕੀਤੇ ਤੇ ਜਿਹੜੀ ਗੱਡੀ ਸੀ ਜਿਹਦੇ ਵਿੱਚ ਸੱਤ ਗੋਵੰਸ਼ ਸੀਗੇ, ਉਹ ਅਸੀਂ ਪੁਲਿਸ ਨੂੰ ਦਿੱਤੀ ਤੇ ਗੋਵੰਸ਼ ਅਸੀਂ ਜਿਹੜਾ ਹੈ ਸਰਕਾਰੀ ਗੋਸ਼ਾਲਾ ਜਿਹੜੀ ਡੀਸੀ ਮੈਡਮ ਦੁਆਰਾ ਰਨ ਕੀਤੀ ਜਾ ਰਹੀ ਹੈ, ਚਲਾਈ ਜਾ ਰਹੀ ਹੈ, ਉਹਦੇ ਵਿੱਚ ਅਸੀਂ ਜਿਹੜਾ ਹੈ ਛੱਡ ਕੇ ਆਏ, ਜਿਹਦਾ ਰਿਕਾਰਡ ਸਾਡੇ ਕੋਲੇ ਹੈ। ਦੂਜੇ ਦਿਨ ਅਸੀਂ ਜਾ ਕੇ ਜਿਹੜੀ ਐਪਲੀਕੇਸ਼ਨ ਦਿੱਤੀ ਹੈ, ਜਿਹਦਾ ਨੰਬਰ ਗਿਆਰਾਂ ਸੌ ਤਰਵੰਜਾ ਨੰਬਰ ਜਿਹੜਾ ਹੈ ਐਪਲੀਕੇਸ਼ਨ ਨੰਬਰ ਹੈ, ਤੇ ਪਰ ਹੋਇਆ ਉਸੇ ਦਿਨ ਦੂਜੇ ਦਿਨ ਹੀ ਸ਼ਾਮ ਨੂੰ ਜਿਹੜਾ ਹੈ ਨਾ ਤਾਂ ਉੱਥੇ ਪਿਕਅਪ ਸੀਗੀ ਜਿਹੜੀ ਅਸੀਂ ਫੜ ਕੇ ਦਿੱਤੀ ਹੈ ਪੁਲਿਸ ਨੂੰ, ਉਹ ਨਾ ਤਾਂ ਪਿਕਅਪ ਸੀ ਥਾਣੇ ਵਿੱਚ, ਨਾ ਹੀ ਜਿਹੜੇ ਗੋ ਤਸਕਰ ਥਾਣੇ ਦੇ ਵਿੱਚ ਸੀਗੇ। ਉਸ ਤੋਂ ਬਾਅਦ ਹਜੇ ਤੱਕ ਪੰਜ ਦਿਨ ਹੋ ਗਏ ਹੈ। ਅਸੀਂ ਬੜੇ ਵਾਰ ਉਪਰਾਲਾ ਕੀਤਾ, ਅਸੀਂ ਬੜੀ ਬੇਨਤੀਆਂ ਕੀਤੀ ਹੈ ਕਿ ਇਹਦੇ ਉੱਤੇ ਕਾਰਵਾਈ ਹੋਏ। ਤੇ ਇੱਕ ਹੋਰ ਮੈਂ ਤੁਹਾਨੂੰ ਇੱਕ ਹਾਦਸੇ ਦੀ ਗੱਲ ਇਹ ਹੈ ਕਿ ਹੈਰਾਨੀ ਦੀ ਗੱਲ ਹੈ, ਅਸੀਂ ਖੁਦ ਐਸਪੀਸੀਏ ਦੇ ਮੈਂਬਰ ਹੈਗੇ ਆ, ਜਿਹੜੀ ਸਰਕਾਰੀ ਜਿਹੜੀ ਹੈ ਸੰਸਥਾ ਹੈਗੀ, ਜਿਹੜੀ ਐਨੀਮਲ ਦਾ ਸੰਰਕਸ਼ਣ ਦੇ ਉੱਤੇ ਕੰਮ ਕਰਦੀ ਹੈ, ਐਨੀਮਲ ਦੀ ਦੇਖ ਰੇਖ ਦਾ ਕੰਮ ਕਰਦੀ ਹੈ, ਕਿਸੇ ਵੀ ਪ੍ਰਕਾਰ ਦਾ ਐਨੀਮਲ ਹੈ, ਜਿਹਦੀ ਡੀਸੀ ਮੈਡਮ ਖੁਦ ਜਿਹੜਾ ਹੈ ਪ੍ਰੈਜ਼ੀਡੈਂਟ ਹੈਗੇ ਜ਼ਿਲ੍ਹੇ ਦੇ ਵਿੱਚ, ਉਹਦੇ ਮੈਂ ਖੁਦ ਮੈਂਬਰ ਹਾਂ ਤੇ ਮੇਰੇ ਸਾਥੀ ਜਿਹੜੇ ਮਨੀਸ਼ ਜੀ ਹੈ ਉਹ ਵੀ ਉਸ ਦੇ ਮੈਂਬਰ ਹੈ।
ਤੇ ਅਸੀਂ ਉਹਦੇ ਵੱਲੋਂ ਵੀ, ਐਸਪੀਸੀਏ ਦੇ ਵੱਲੋਂ ਵੀ ਅਸੀਂ ਦਰਖਾਸਤ ਦਿੱਤੀ ਹੈ, ਲੇਕਿਨ ਫੇਰ ਵੀ ਕੋਈ ਕਾਰਵਾਈ ਇਹਦੇ ਉੱਤੇ ਨਹੀਂ ਹੋ ਰਹੀ ਹੈ। ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਡੀਸੀ ਕਾਰਿਆਲੇ ਦੇ ਬਾਹਰ ਅਸੀਂ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਹ ਪ੍ਰਦਰਸ਼ਨ ਸਾਡਾ ਸ਼ਾਂਤੀਪੂਰਵਕ ਹੈ, ਕਿਉਂਕਿ ਅੱਜ ਅਸੀਂ ਸਿਰਫ ਨਿਵੇਦਨ ਕਰਨ ਆਏ ਹਾਂ, ਹੱਥ ਜੋੜ ਕੇ ਇਹ ਕਹਿਣਾ ਚਾਹ ਰਹੇ ਹਾਂ ਕਿ ਇਹਦੇ ਉੱਤੇ ਜਿਹੜਾ ਹੈ ਕਾਰਵਾਈ ਕਰੇ ਪੁਲਿਸ, ਕਾਰਵਾਈ ਕਰੇ, ਕਿਉਂਕਿ ਕਾਨੂੰਨ ਦਾ ਡਰ ਹੀ ਨਹੀਂ ਅਗਰ ਹੋਊਗਾ ਤੇ ਫਿਰ ਤਾਂ ਕ੍ਰਾਈਮ ਜਿਹੜਾ ਹੈ ਉਹ ਰੋਕ ਹੀ ਨਹੀਂ ਸਕਦਾ ਕਿਸੇ ਤਰ੍ਹਾਂ ਵੀ। ਬਹੁਤ ਸਾਰੀ ਵੀਡੀਓ ਹੈ ਜੀ, ਡੇਲੀ ਵੀਡੀਓ ਵਾਇਰਲ ਹੁੰਦੀ ਹੈ। ਕੱਲ ਆਲਮਗੜ੍ਹ ਦੀ ਵੀਡੀਓ ਜਿਹੜੀ ਇੱਕ ਮਿਲੀਅਨ ਤੋਂ ਜ਼ਿਆਦਾ ਲੋਕਾਂ ਨੇ ਦੇਖੀ ਹੈ, ਤੇ ਇੱਕ ਦਿਨ ਦੇ ਵਿੱਚ ਵਿੱਚ ਜਿਹੜੀ ਮਿਲੀਅਨ ਪਾਰ ਕਰ ਗਈ, ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਜਿਹੜਾ ਇੱਕ ਅਧਰਮੀ ਵਿਅਕਤੀ ਦੁਆਰਾ, ਪਾਪੀ ਵਿਅਕਤੀ ਦੁਆਰਾ ਜਿਹੜਾ ਹੈ ਟਰੈਕਟਰ, ਗਊ ਮਾਤਾ ਸ਼ਾਂਤੀਪੂਰਵਕ ਸੜਕ ਕਿਨਾਰੇ ਗੋਵੰਸ਼ ਬੈਠਾ ਹੈ, ਉਹਦੇ ਉੱਤੇ ਲਿਆ ਕੇ ਟਰੈਕਟਰ ਚੜਾਇਆ ਗਿਆ ਹੈ ਤੇ ਇੱਕ ਵਾਰ ਨਹੀਂ, ਬਾਰ-ਬਾਰ ਟਰੈਕਟਰ ਚੜਾਇਆ ਗਿਆ। ਜਦੋਂ ਇੱਕ ਗੋ ਪ੍ਰੇਮੀ ਜਿਹੜਾ ਸਾਡਾ ਬਜਰੰਗ ਦਲ ਦਾ ਕਾਰਜਕਰਤਾ ਹੈ, ਉਹਦੇ ਦੁਆਰਾ ਉਹਨਾਂ ਨੂੰ ਰੋਕਿਆ ਗਿਆ ਤੇ ਉਹਨੂੰ ਘਰੇ ਆ ਕੇ, ਉਸ ਜਿਹੜੇ ਕਾਰਜਕਰਤਾ ਨੂੰ ਸਾਡੇ ਨੂੰ ਘਰੇ ਆ ਕੇ ਧਮਕੀ ਦਿੱਤੀ ਗਈ ਅਧਰਮ ਕਰਨ ਵਾਲੇ ਵਿਅਕਤੀ ਦੇ ਭਰਾ ਦੇ ਦੁਆਰਾ। ਉਹਨੂੰ ਕਿਹਾ ਗਿਆ ਕਿ ਵੀਡੀਓ ਡਿਲੀਟ ਕਰ, ਨਹੀਂ ਤਾਂ ਤੇਰਾ ਅੰਜਾਮ ਅੱਛਾ ਨਹੀਂ ਹੋਊਗਾ, ਜਿਹੜਾ ਤੂੰ ਆਪ ਦਾ ਸੋਚ ਵਿਚਾਰ ਕਰ ਲਈ। ਉਹ ਵੀ ਵੀਡੀਓ ਸਾਡੇ ਕੋਲੇ ਹੈ। ਤੇ ਇਹ ਇਹ ਸਾਡੀ ਇਹ ਬੇਨਤੀ ਹੈ ਕਿ ਪੁਲਿਸ ਜਿਹੜਾ ਹੈ ਉਹ ਕਾਨੂੰਨ ਨੂੰ ਇੰਪਲੀਮੈਂਟ ਕਰੇ। ਬਸ ਅਸੀਂ ਕੋਈ ਹੋਰ ਇੱਥੇ ਮੰਗ ਹੈ ਜੀ ਮੰਗ ਨਹੀਂ ਕਰ ਰਹੇ ਹਾਂ ਕਿ ਜਿਹੜਾ ਹੋ ਨਹੀਂ ਸਕਦਾ ਹੈ ਜਾਂ ਕੁਝ ਵੱਖਰਾ ਅਸੀਂ ਮੰਗ ਲਿਆ ਹੈ ਜਿਹੜਾ ਪੁਲਿਸ ਨਹੀਂ ਕਰ ਰਹੀ। ਅਸੀਂ ਸਿਰਫ ਇਹ ਕਹਿ ਰਹੇ ਹਾਂ ਵੀ ਕ੍ਰਾਈਮ ਦਾ ਡਰ ਹੋਵੇ, ਜਿਹੜੇ ਕ੍ਰਾਈਮ ਕਰਨ ਵਾਲੇ ਕ੍ਰਿਮੀਨਲ ਹੈ, ਗਊ ਮਾਤਾ ਦੇ ਹੱਤਿਆਰੇ ਹੈ, ਉਹਨਾਂ ਨੂੰ ਸਿਰਫ ਕਾਨੂੰਨ ਦਾ ਡਰ ਹੋਵੇ। ਤੁਸੀਂ ਕਾਨੂੰਨ ਨੂੰ ਇੰਪਲੀਮੈਂਟ ਕਰੋ ਤਾਂ ਕਿ ਜਿਹੜਾ ਹੈ ਗੋ ਤਸਕਰੀ ਰੋਕੀ ਜਾ ਸਕੇ। ਸਾਡੀ ਐਪਲੀਕੇਸ਼ਨ ਦਿੱਤੀ ਗਈ ਹੈ, ਇਹ ਵੀ ਨਹੀਂ ਹੈ ਕਿ ਅਸੀਂ ਕੋਈ ਐਪਲੀਕੇਸ਼ਨ ਨਹੀਂ ਦਿੱਤੀ ਹੈ, ਅਸੀਂ ਦਿੱਤੀ ਹੋਈ ਹੈ। ਉਹਦੇ ਉੱਤੇ ਕਾਰਵਾਈ ਕਰਨ, ਜਿਹੜੇ ਬੰਦੇ ਹੈ ਉਹਨੂੰ ਫੜੇ ਜਾਣ, ਧਰਨਾ ਨਾਲ ਦੀ ਨਾਲ ਅਸੀਂ ਚੱਕ ਲਾਂਗੇ। ਅਗਰ ਅੱਜ ਸਾਡਾ ਸਾਨੂੰ ਕੋਈ ਜਵਾਬ ਨਹੀਂ ਮਿਲਦਾ ਹੈ, ਤੇ ਜਲਦੀ ਅਸੀਂ ਜਿਹੜਾ ਹੈ ਵੱਡੇ ਪੱਧਰ ਤੇ ਇੱਕ ਬਹੁਤ ਵੱਡਾ ਸਾਰੇ ਸਮਾਜ ਨੂੰ ਨਾਲ ਲੈ ਕੇ, ਗੋ ਪ੍ਰੇਮੀਆਂ ਨੂੰ ਨਾਲ ਲੈ ਕੇ, ਸਾਰੀ ਸੰਸਥਾਵਾਂ ਨੂੰ ਨਾਲ ਲੈ ਕੇ ਜਿਹੜਾ ਹੈ ਅਸੀਂ ਬੜੇ ਪੱਧਰ ਤੇ ਇੱਕ ਧਰਨਾ ਦਿਆਂਗੇ, ਰੋਸ ਪ੍ਰਦਰਸ਼ਨ ਕਰਾਂਗੇ, ਜਿਹਦੇ ਵਿੱਚ ਜਿਹੜੀ ਸਾਰੀ ਜ਼ਿੰਮੇਵਾਰੀ ਅੱਜ ਅਸੀਂ ਸਾਹਮਣੇ ਡੀਸੀ ਮੈਡਮ ਦੇ ਕਾਰਿਆਲੇ ਦੇ, ਜ਼ਿਲ੍ਹਾ ਕਾਰਿਆਲੇ ਦੇ ਸਾਹਮਣੇ ਖੜੇ ਹੋ ਕੇ ਹੱਥ ਜੋੜ ਕੇ ਕਹਿ ਰਹੇ ਹਾਂ ਕਿ ਅਗਰ ਅੱਜ ਕੁਝ ਨਹੀਂ ਹੁੰਦਾ ਹੈ, ਤੇ ਉਹ ਅੰਦੋਲਨ ਜਿਹੜਾ ਹੋਊਗਾ, ਉਹਨੂੰ ਫਿਰ ਜੇ ਵੀ ਕੁਝ ਤਰ੍ਹਾਂ ਦਾ ਕੋਈ ਵੀ ਹਾਨੀ ਅਗਰ ਕੁਝ ਕਿਸੇ ਤਰ੍ਹਾਂ ਦੀ ਹੁੰਦੀ ਹੈ, ਉਹਦੀ ਜ਼ਿੰਮੇਵਾਰ ਜਿਹੜੀ ਹੈ ਸਿੱਧੇ ਸਿੱਧੇ ਪੁਲਿਸ ਪ੍ਰਸ਼ਾਸਨ ਹੋਊਗਾ।